ਹੈਲੋ ਬੱਚਿਓ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਦੀ ਵੀਡੀਓ ਵਿੱਚ ਆਪਾਂ ਕਰਾਂਗੇ ਮਹਿੰਗਾਈ ਦੀ ਸਮੱਸਿਆ ਤੇ ਲੇਖ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਆਓ ਵੀਡੀਓ ਸ਼ੁਰੂ ਕਰਦੇ ਹਾਂ। ਜਾਣ ਪਛਾਣ। ਮਹਿੰਗਾਈ ਦੀ ਸਮੱਸਿਆ ਦਿਨੋਂ ਦਿਨ ਭਿਆਨਕ ਰੂਪ ਧਾਰਨ ਕਰਦੀ ਜਾ ਰਹੀ ਹੈ। ਬੀਤੀ ਅੱਧੀ ਸਦੀ ਤੋਂ ਇਸ ਸਮੱਸਿਆ ਨੇ ਸੰਸਾਰ ਦੇ ਸਾਰੇ ਅਗਲੇ ਪਿਛਲੇ ਰਿਕਾਰਡ ਤੋੜ ਦਿੱਤੇ। ਮਹਿੰਗਾਈ ਦੀ ਸਮੱਸਿਆ ਇੱਕ ਵਿਸ਼ਵ ਵਿਆਪੀ ਸਮੱਸਿਆ ਹੈ, ਪਰ ਭਾਰਤ ਵਿੱਚ ਇਸ ਦਾ ਰੂਪ ਬਹੁਤ ਹੀ ਵਿਕਰਾਲ ਬਣਿਆ ਹੋਇਆ ਹੈ। ਇਸ ਨਾਲ ਦੇਸ਼ ਦੀ ਆਰਥਿਕ ਉੱਨਤੀ ਨੂੰ ਖਤਰਾ ਪੈਦਾ ਹੋ ਗਿਆ ਹੈ। ਚੀਜ਼ਾਂ ਦੇ ਭਾਅ ਆਸਮਾਨ ਨੂੰ ਛੋਹ ਰਹੇ ਹਨ। ਅੱਜ ਕੱਲ੍ਹ ਤਾਂ ਚੀਜ਼ਾਂ ਦੇ ਭਾਅ ਸਵੇਰੇ ਕੁਝ ਹੋਰ ਅਤੇ ਦੁਪਹਿਰੇ ਕੁਛ ਹੋਰ ਅਤੇ ਸ਼ਾਮੀ ਕੁਛ ਹੋਰ ਹੁੰਦੇ ਹਨ। ਮਹਿੰਗਾਈ ਦੇ ਕਾਰਨ। ਮਹਿੰਗਾਈ ਦੇ ਵਾਧੇ ਦੇ ਬਹੁਤ ਹੀ ਬਹੁਤ ਸਾਰੇ ਕਾਰਨ ਹਨ, ਜਿਵੇਂ ਕਿ ਉਤਪਾਦਨ ਦੀ ਦਰ ਘੱਟ ਹੋਣਾ, ਆਬਾਦੀ ਦਾ ਤੇਜ਼ੀ ਨਾਲ ਵਧਣਾ, ਆਰਥਿਕ ਢਾਂਚੇ ਵਿੱਚ ਪਰਿਵਰਤਨ ਹੋਣਾ, ਵਪਾਰ ਦੀਆਂ ਸ਼ਰਤਾਂ ਦਾ ਪ੍ਰਤੀਕੂਲ ਹੋਣਾ, ਸਰਕਾਰੀਆਂ ਖਰਚਿਆਂ ਵਿੱਚ ਵਾਧਾ ਸਰਕਾਰੀ ਖਰਚਿਆਂ ਵਿੱਚ ਵਾਧਾ, ਭ੍ਰਿਸ਼ਟਾਚਾਰ ਅਤੇ ਬੇਰੁਜ਼ਗਾਰੀ ਆਦਿ ਪ੍ਰਮੁੱਖ ਹਨ। ਵਧਦੀ ਆਬਾਦੀ। ਅਸੀਂ ਭਾਵੇਂ ਉਪਜ ਵਿੱਚ ਵਾਧਾ ਕਰ ਰਹੇ ਹਨ, ਪਰ ਸਾਡੇ ਦੇਸ਼ ਦੀ ਤੇਜ਼ੀ ਨਾਲ ਵਧਦੀ ਆਬਾਦੀ ਕਾਰਨ ਉਸ ਉਪਜ ਦਾ ਲਾਭ ਨਹੀਂ ਉਠਾ ਪਾ ਰਹੇ। ਅੱਜ ਦੇਸ਼ ਦੀ ਆਬਾਦੀ ਨੇ ਸੌ ਕਰੋੜ ਦਾ ਅੰਕੜਾ ਪਾਰ ਕਰ ਲਿਆ ਹੈ। ਇੰਨੀ ਆਬਾਦੀ ਦੀਆਂ ਮੰਗਾਂ ਜ਼ਿਆਦਾ ਹਨ ਅਤੇ ਉਤਪਾਦਨ ਘੱਟ, ਜਿਸ ਕਾਰਨ ਮਹਿੰਗਾਈ ਵਧਦੀ ਜਾਂਦੀ ਹੈ। ਅਸਫਲ ਯੋਜਨਾਵਾਂ। ਸਰਕਾਰ ਦੁਆਰਾ ਸਮੇਂ-ਸਮੇਂ 'ਤੇ ਆਰਥਿਕ ਸਥਿਤੀ ਨੂੰ ਬਦਲਣ ਲਈ ਕਈ ਯੋਜਨਾਵਾਂ ਬਣਾਈਆਂ ਜਾਂਦੀਆਂ ਹਨ। ਪਰ ਇਹਨਾਂ ਵਿੱਚੋਂ ਜ਼ਿਆਦਾਤਰ ਯੋਜਨਾਵਾਂ ਪਹਿਲਾਂ ਹੀ ਅੱਧ ਵਿਚਕਾਰ ਡੁੱਬ ਜਾਂਦੀਆਂ ਹਨ। ਕੋਈ ਸਰਕਾਰ ਵੀ ਮਹਿੰਗਾਈ ਨੂੰ ਕਾਬੂ ਕਰਨ ਵਿੱਚ ਸ ਕਰਨ ਵਿੱਚ ਸਫਲ ਨਹੀਂ ਹੋਈ। ਵਰਤਮਾਨ ਸਰਕਾਰ ਵੀ ਦੀ ਵੀ ਕੋਈ ਅਜਿਹੀ ਨੀਤੀ ਨਜ਼ਰ ਨਹੀਂ ਆਉਂਦੀ ਕਿ ਜੋ ਮਹਿੰਗਾਈ ਨੂੰ ਰੋਕਣ ਵਿੱਚ ਸਮਰੱਥ ਹੋਵੇ।
ਨਕਲੀ ਥੁੜ ਪੈਦਾ ਕਰਨਾ। ਕਈ ਵਾਰ ਵਪਾਰੀ ਲਾਭ ਕਮਾਉਣ ਲਈ ਚੀਜ਼ਾਂ ਨੂੰ ਆਪਣੇ ਗੋਦਾਮਾਂ ਵਿੱਚ ਭਰ ਲੈਂਦੇ ਹਨ ਅਤੇ ਬਾਜ਼ਾਰ ਵਿੱਚ ਇਹਨਾਂ ਦੀ ਥੁੜ ਹੋ ਜਾਣ 'ਤੇ ਇਹਨਾਂ ਚੀਜ਼ਾਂ ਨੂੰ ਦੁਰਾਣੇ ਦੁੱਗਣੇ ਅਤੇ ਚੌਗੁਣੇ ਭਾਅ 'ਤੇ ਵੇਚਦੇ ਹਨ। ਇਹ ਥੁੜ ਉਹਨਾਂ ਦੀ ਆਪਣੀ ਬਣਾਈ ਹੋਈ ਹੁੰਦੀ ਹੈ, ਜਿਸ ਨਾਲ ਉਹ ਮੁਨਾਫ਼ਾ ਕਮਾ ਸਕਣ। ਇਸ ਮੁਨਾਫ਼ਾਖੋਰੀ ਕਾਰਨ ਵੀ ਮਹਿੰਗਾਈ ਵੱਧ ਜਾਂਦੀ ਹੈ। ਸਰਕਾਰੀ ਖਰਚਿਆਂ ਵਿੱਚ ਵਾਧਾ। ਇਹ ਵੀ ਮਹਿੰਗਾਈ ਦਾ ਇੱਕ ਵੱਡਾ ਕਾਰਨ ਹੈ। ਸਰਕਾਰ ਵਿੱਚ ਉੱਚੇ ਉੱਚੇ ਅਹੁਦਿਆਂ 'ਤੇ ਕੰਮ ਕਰਨ ਵਾਲੇ ਅਫ਼ਸਰ ਜਾਂ ਮੰਤਰੀ ਆਪਣੀਆਂ ਸੁੱਖ ਸੁਵਿਧਾਵਾਂ ਵਿੱਚ ਵਾਧਾ ਕਰਨ ਲਈ ਕਈ ਤਰ੍ਹਾਂ ਦੇ ਖਰਚੇ ਕਰਦੇ ਹਨ, ਜਿਨ੍ਹਾਂ ਦਾ ਕੋਈ ਹਿਸਾਬ ਕਿਤਾਬ ਨਹੀਂ ਹੁੰਦਾ, ਜਿਸ ਨਾਲ ਦੇਸ਼ ਦਾ ਆਰਥਿਕ ਢਾਂਚਾ ਵਿਗੜਦਾ ਹੈ ਅਤੇ ਮਹਿੰਗਾਈ ਵੱਧਦੀ ਜਾਂਦੀ ਹੈ। ਆਮਦਨ ਅਤੇ ਆਮਦਨ ਅਤੇ ਖਰਚ ਵਿੱਚ ਸੰਤੁਲਨ ਅਸੰਤੁਲਨ। ਚੀਜ਼ਾਂ ਦੀਆਂ ਕੀਮਤਾਂ ਤਾਂ ਵੱਧ ਜਾਂਦੀਆਂ ਹਨ, ਪਰ ਆਮਦਨ ਨਹੀਂ ਵੱਧਦੀ। ਆਮ ਆਮ ਆਦਮੀ ਦੀ ਹਾਲਤ ਤਾਂ ਆਮਦਨੀ ਅਠੰਨੀ ਅਤੇ ਖਰਚਾ ਰੁਪਈਆ ਵਾਲੀ ਹੀ ਰਹਿੰਦੀ ਹੈ। ਜੇਕਰ ਆਮਦਨ ਥੋੜ੍ਹੀ ਵਧੇ ਤਾਂ ਕੀਮਤਾਂ ਤੇ ਵਾਧੇ ਅਨੁਸਾਰ ਨਹੀਂ ਵੱਧਦੀ। ਆਰਥਿਕ ਸਮਾਜ। ਸਾਡੇ ਸਮਾਜ ਵਿੱਚ ਜ਼ਿਆਦਾਤਰ ਲੋਕ ਗਰੀਬੀ ਦੀ ਲਾਈਨ ਤੋਂ ਨੀਵੇਂ ਹਨ। ਗਿਣਤੀ ਦੇ ਕੁਝ ਲੋਕ ਹੀ ਹਨ ਜੋ ਬਹੁਤ ਅਮੀਰ ਹਨ। ਅਮੀਰ ਹੀ ਪੈਦਾਵਾਰ ਦੇ ਸਾਧਨਾਂ ਦੇ ਮਾਲਕ ਹੁੰਦੇ ਹਨ ਅਤੇ ਉਹ ਆਪਣੇ ਮੁਨਾਫ਼ੇ ਮੁਤਾਬਿਕ ਚੀਜ਼ਾਂ ਦੇ ਭਾਅ ਵਧਾ ਕੇ ਵਧਾ ਦਿੰਦੇ ਹਨ। ਵਿੱਤ ਵਿਵਸਥਾ ਦੀ ਖਰਾਬ ਸਥਿਤੀ। ਸਾਡੀ ਸਰਕਾਰ ਹਰ ਸਾਲ ਬਜਟ ਪੇਸ਼ ਕਰਦੀ ਹੈ, ਜੋ ਹਮੇਸ਼ਾ ਹੀ ਘਾਟੇ ਦਾ ਘਾਟੇ ਵਿੱਚ ਹੁੰਦਾ ਹੈ ਅਤੇ ਵਿੱਤ ਵਿਵਸਥਾ ਦੀ ਇਸ ਖਰਾਬ ਸਥਿਤੀ ਨੂੰ ਦੂਰ ਕਰਨ ਲਈ ਸਰਕਾਰ ਜਨਤਾ 'ਤੇ ਕਈ ਤਰ੍ਹਾਂ ਦੇ ਅਪਰਤੱਖ ਟੈਕਸ ਲਾਉਂਦੀ ਹੈ, ਜਿਸ ਨਾਲ ਭਾਰ ਗਰੀਬਾਂ 'ਤੇ ਹੀ ਪੈਂਦਾ ਹੈ। ਦੂਰ ਕਰਨ ਦੇ ਉਪਾਅ। ਸਰਕਾਰ ਨੂੰ ਚਾਹੀਦਾ ਹੈ ਕਿ ਉਹ ਆਪਣੇ ਸਾਲਾਨਾ ਬਜਟ ਦੌਰਾਨ ਪਬਲਿਕ ਸੈਕਟਰ ਦੀਆਂ ਚੀਜ਼ਾਂ ਦੇ ਭਾਅ ਨਾ ਵਧਾਏ ਜਾਣ ਵਧਾਏ ਤਾਂ ਤਾਂ ਜੋ ਪ੍ਰਾਈਵੇਟ ਸੈਕਟਰਾਂ ਨੂੰ ਕੀਮਤਾਂ ਵਧਾਉਣ ਤੋਂ ਰੋਕਿਆ ਜਾ ਸਕੇ। ਨਾਲ ਹੀ ਨਕਲੀ ਸੰਕਟ ਪੈਦਾ ਕਰਨ ਵਾਲਿਆਂ ਅਤੇ ਜਮ੍ਹਾਂਖੋਰਾਂ ਵਿਰੁੱਧ ਕਾਰਵਾਈ ਹੋਣੀ ਚਾਹੀਦੀ ਹੈ। ਸਰਕਾਰ ਨੂੰ ਅਪਰਤੱਖ ਟੈਕਸ ਘਟਾਉਣੇ ਚਾਹੀਦੇ ਹਨ।
ਪਰਿਵਾਰ ਨਿਯੋਜਨ 'ਤੇ ਜ਼ੋਰ ਦੇਣਾ ਚਾਹੀਦਾ ਹੈ। ਉਤਪਾਦਨ ਦੇ ਵਾਧੇ 'ਤੇ ਜ਼ੋਰ ਦੇਣਾ ਚਾਹੀਦਾ ਹੈ। ਗੈਰ ਜ਼ਰੂਰੀ ਖਰਚ ਘੱਟ ਘੱਟ ਕਰਨੇ ਚਾਹੀਦੇ ਹਨ। ਸਰਕਾਰ ਇਹਨਾਂ ਸੰਬੰਧੀ ਠੋਸ ਕਦਮ ਚੁੱਕੇ ਹੀ ਮਹਿੰਗਾਈ ਦੀ ਸਮੱਸਿਆ ਦਾ ਨਿਪਟਾਰਾ ਕੀਤਾ ਜਾ ਸਕਦਾ ਹੈ। ਸਿੱਟਾ: ਮਹਿੰਗਾਈ ਦੀ ਸਮੱਸਿਆ ਇੱਕ ਭਿਆਨਕ ਸਮੱਸਿਆ ਹੈ। ਸਾਨੂੰ ਵਧਦੀ ਆਬਾਦੀ ਨੂੰ ਇਸ ਕਾਰਨਾਂ ਨੂੰ ਸਮਝ ਕੇ ਇਹਨਾਂ ਨੂੰ ਦੂਰ ਕਰਨ ਦੇ ਉਪਾਵਾਂ ਵੱਲ ਧਿਆਨ ਦੇਣ ਦੀ ਲੋੜ ਹੈ। ਜੇਕਰ ਇਹ ਹੱਲ ਨਾ ਕੀਤੀ ਗਈ ਤਾਂ ਦੇਸ਼ ਲਈ ਬੜੀ ਹੀ ਹਾਨੀਕਾਰਕ ਸਿੱਧ ਹੋ ਸਕਦੀ ਹੈ। ਤਾਂ ਬੱਚਿਓ, ਇਹ ਸੀ ਮਹਿੰਗਾਈ ਦੀ ਸਮੱਸਿਆ ਤੇ ਲੇਖ। ਜੇਕਰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।